ਹੁਣ ਘੜਾ ਭੰਨਦੇ ਆ, ਕਿਸੇ ਨੂੰ ਪੁੱਛ ਕੇ ਵੇਖੋ ਜੀ ਘੜਾ ਕਿਉਂ ਭੰਨਦੇ ਆ। ਅਸਲ ਦੇ ਵਿੱਚ ਜਦੋਂ ਘਰੋਂ ਪ੍ਰਾਣੀ ਨੂੰ ਲੈ ਕੇ ਜਾਂਦੇ ਸੀ ਨਾ ਸਿਵਿਆਂ ਵਾਲੇ ਬੰਨੇ, ਉਹਨੂੰ ਅੱਧ ਵਾਟਾ ਕਹਿੰਦੇ। ਅੱਧ ਵਾਟਾ ਸਮਝਦੇ ਹੋ? ਘਰ ਤੋਂ ਲੈ ਕੇ ਸਿਵਿਆਂ ਤੱਕ ਜਿਹੜਾ ਅੱਧਾ ਰਸਤਾ ਹੋ ਜਾਣਾ, ਉੱਥੇ ਫਿਰ ਸਰੀਰ ਨੂੰ ਧਰਤੀ ਤੇ ਰੱਖਣਾ ਇਦਾਂ ਜ਼ਮੀਨ ਤੇ, ਫਿਰ ਉਹ ਜ਼ੋਰ ਨਾਲ ਭਾਂਡਾ ਭੰਨਣਾ ਉਹਦੇ ਸਿਰ ਵਾਲੇ ਬੰਨੇ, ਜ਼ੋਰ ਨਾਲ ਰਸਤੇ ਜਾ ਕੇ ਫਿਰ ਉਹਦੇ ਸਰੀਰ ਨੂੰ। ਅੱਛਾ, ਤੁਸੀਂ ਨੋਟ ਕੀਤਾ ਹੋਵੇਗਾ, ਜਦੋਂ ਪਾਣੀ ਦੀ ਬਰਤਨ ਆਪਣੇ ਮੋਢੇ ਤੇ ਚੱਕਿਆ ਹੁੰਦਾ, ਉਹਨੂੰ ਕਹਿੰਦੇ ਪਾਣੀ ਦੀ ਧਾਰ ਨਾ ਟੁੱਟਣ ਦੀ। ਜਵਾਨਾ ਬਜ਼ੁਰਗ ਕਹਿੰਦੇ ਹੁੰਦੇ ਨਾ, ਉਹ ਜਵਾਨਾ ਪਾਣੀ ਦੀ ਧਾਰ ਨਾ ਟੁੱਟਣ ਦੀ। ਕਿਸੇ ਨੂੰ ਪੁੱਛੋ ਵੀ ਕਿਉਂ ਨਹੀਂ ਟੁੱਟਣ ਦੇਣੀ, ਗੁਰੂ ਗ੍ਰੰਥ ਸਾਹਿਬ 'ਚ ਕੋਈ ਲਿਖਿਆ ਕਿਤੇ? ਗੁਰੂ ਗ੍ਰੰਥ ਸਾਹਿਬ ਦੇ ਕਿਸੇ ਅੰਕ ਤੇ ਲਿਖਿਆ ਹੋਵੇ ਜਾਂ ਕੋਈ ਮਰਿਆਦਾ ਹੋਵੇ? ਇਹ ਮਨੌਤਾਂ ਬਣਾਈਆਂ ਸੀ ਕਿ ਪਾਣੀ ਦੀ ਧਾਰ ਨਾ ਟੁੱਟਣ ਦੇਈ। ਜਿੱਥੋਂ ਧਾਰ ਟੁੱਟ ਗਈ, ਜਦੋਂ ਜ਼ੋਰ ਨਾਲ ਭਾਂਡਾ ਭੰਨਣਾ, ਜੇ ਇਹਦੇ ਵਿੱਚ ਰੂਹ ਹੋਏਗੀ ਤੇ ਉਹ ਜਿੱਥੋਂ ਪਾਣੀ ਦੀ ਧਾਰ ਟੁੱਟ ਗਈ, ਜਿੱਥੋਂ ਸਪੇਸ ਹੋ ਗਈ, ਮਾੜੀ ਜਗ੍ਹਾ ਮਿਲ ਗਈ, ਉੱਥੋਂ ਰੂਹ ਨੇ ਨਿਕਲ ਜਾਣਾ। ਅੱਛਾ, ਉਹਨੂੰ ਡੈੱਡ ਬੋਡੀ ਨੂੰ ਘੁਮਾਉਂਦੇ ਕਿਉਂ ਸੀ? ਘੁਮਾਉਣਾ ਇਸ ਕਰਕੇ ਵੀ ਇਹਨੂੰ ਭੁਲੇਖਾ ਲੱਗ ਜਾਏ। ਘੁਮਾਉਂਦੇ ਕਿਉਂ ਸੀ ਭਲਾ? ਵੀ ਜਿੱਧਰ ਸਿਰ ਉਧਰ ਮੂੰਹ ਕਰ ਦੋ, ਜਦੋਂ ਮੂੰਹ ਆ ਉਧਰ ਸਿਰ ਕਰ ਦੋ। ਇੰਨੀ ਜ਼ੋਰ ਨਾਲ ਭਾਂਡਾ ਭੰਨੋ ਵੀ ਜੇ ਰੂਹ ਨਿਕਲੇ ਵੀ ਫੇਰ ਕਿਤੇ ਘਰ ਨਾ ਆ ਜਾਏ, ਮਾਈ ਨੂੰ ਕਹੋ ਵੀ ਇਹ ਬਾਹਰ ਨੂੰ ਚੱਲ ਜਾਏ। ਹੁਣ ਦੱਸੋ, ਜਿਹੜੀ ਸਾਡੀ ਮਾਂ, ਜਿਹੜਾ ਸਾਡਾ ਬਾਪੂ, ਸਾਡਾ ਪਿਓ ਚੰਡੀਗੜ੍ਹ, ਦਿੱਲੀ, ਦੱਖਣ ਦੂਰੋਂ ਘੁੰਮ ਕੇ ਆ ਜਾਂਦਾ ਸੀ, ਜੇ ਭਲਾ ਉਹਨੇ ਪਿੰਡ ਦੀਆਂ ਮੜੀਆਂ ਚੋਂ ਸਾਡੇ ਘਰ ਆਉਣਾ ਵੀ ਹੋਇਆ, ਕਿਉਂ ਸਾਧ ਸੰਗਤ ਜੀ, ਉਹਨੂੰ ਜਿੰਨਾ ਮਰਜ਼ੀ ਘੁਮਾ ਲਓ। ਹਾਂ, ਮੰਨ ਲਓ ਜੇ ਸਾਡੇ ਬਜ਼ੁਰਗ ਨੇ ਆਉਣਾ ਵੀ ਹੋਵੇ।